Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਮੀਟਿੰਗ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੰਜ ਜੁਲਾਈ ਚੌਵੀ ਦੇ ਮਤਾ ਨੰਬਰ ਪੰਜ ਸੌ ਅਠਾਰਾਂ ਤੇ ਰੋਸ ਜਤਾਇਆ। ਕਿਹਾ ਕਿ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਧਰਮੀ ਫੌਜੀਆਂ ਨੂੰ ਮੂਰਖ ਬਣਾਉਣਾ ਬੰਦ ਕਰਨ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਦੱਸਿਆ ਕਿ ਧਰਮੀ ਫੌਜੀਆਂ ਵੱਲੋਂ ਬਾਰ-ਬਾਰ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਹੀ ਮੰਗ ਰੱਖੀ ਸੀ ਕਿ ਜੂਨ ਉੱਨੀ ਸੌ ਚੁਰਾਸੀ ਦੌਰਾਨ ਸ੍ਰੀ ਦਰਬਾਰ ਸਾਹਿਬ ਤੇ ਹੋਏ ਹਮਲੇ ਦੇ ਰੋਸ ਵਜੋਂ ਬੈਰਕਾਂ ਛੱਡ ਕੇ ਸ੍ਰੀ ਅੰਮ੍ਰਿਤਸਰ ਵੱਲ ਚਾਲੇ ਪਾਏ ਸਾਰੇ ਫੌਜੀਆਂ ਨੂੰ ਧਰਮੀ ਫੌਜੀ ਮੰਨਿਆ ਜਾਵੇ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਸਮੇਂ ਤੇ ਮਤੇ ਪਾ ਕੇ ਧਰਮੀ ਫੌਜੀਆਂ ਨੂੰ ਕੈਟਾਗਰੀਆਂ ਵਿੱਚ ਵੰਡ ਕੇ ਧਰਮੀ ਫੌਜੀਆਂ ਦੀਆਂ ਕੁਰਬਾਨੀਆਂ ਦਾ ਅਪਮਾਨ ਕੀਤਾ ਜਾ ਰਿਹਾ ਹੈ। ਧਰਮੀ ਫੌਜੀਆਂ ਨੇ ਦੱਸਿਆ ਕਿ ਪੰਜ ਜੁਲਾਈ ਦੇ ਮਤੇ ਵਿੱਚ ਧਰਮੀ ਫੌਜੀਆਂ ਦੀ ਸਿਰਫ ਸ਼ਲਾਘਾ ਕਰਕੇ ਮੂਰਖ ਬਣਾਉਣ ਦਾ ਯਤਨ ਕੀਤਾ ਗਿਆ, ਜਦ ਕਿ ਧਰਮੀ ਫੌਜੀਆਂ ਨੇ ਇੱਕ ਸਪਸ਼ਟ ਅਤੇ ਸਰਲ ਮੰਗ ਰੱਖੀ ਸੀ ਕਿ ਬੈਰਕਾਂ ਛੱਡਣ ਵਾਲੇ ਸਾਰੇ ਫੌਜੀਆਂ ਨੂੰ ਧਰਮੀ ਫੌਜੀ ਮੰਨਿਆ ਜਾਵੇ। ਮੀਟਿੰਗ ਦੌਰਾਨ ਧਰਮੀ ਫੌਜੀਆਂ ਨੇ ਫੈਸਲਾ ਕੀਤਾ ਕਿ ਧਰਮੀ ਫੌਜੀ ਫੌਜੀਆਂ ਨੇ ਆਪਣੇ ਨਿੱਜੀ ਹਿੱਤਾਂ ਲਈ ਬੈਰਕਾਂ ਨਹੀਂ ਛੱਡੀਆਂ, ਇਹ ਤਾਂ ਸਿੱਖ ਧਰਮ ਅਤੇ ਕੌਮ ਦੀ ਹੋਂਦ ਕਾਇਮ ਰੱਖਣ ਲਈ ਨੌਕਰੀਆਂ ਛੱਡ ਕੇ ਸ੍ਰੀ ਅੰਮ੍ਰਿਤਸਰ ਵੱਲ ਚਾਲੇ ਪਏ ਅਤੇ ਇਹ ਮਸਲਾ ਪ੍ਰੈਸ ਰਾਹੀਂ ਸਿੱਖ ਸੰਗਤਾਂ ਵਿੱਚ ਲਿਆਏ ਜਾਣਗੇ। ਉਹਨਾਂ ਨੇ ਦੱਸਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘੁਬੀਰ ਸਿੰਘ, ਦਮਦਮਾ ਸਾਹਿਬ ਤਲਵੰਡੀ ਸਾਬੋ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆਦਿ ਤੋਂ ਸਮਾਂ ਲੈ ਕੇ ਦੁਬਾਰਾ ਆਪਣੀ ਗੱਲ ਰੱਖਣਗੇ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਦੱਸਿਆ ਕਿ ਪੰਜ ਸਿੰਘ ਸਾਹਿਬਾਨਾਂ ਸਤਾਰਾਂ ਨਵੰਬਰ ਦੋ ਹਜ਼ਾਰ ਚੌਦਾਂ ਨੂੰ ਬੈਰਕਾਂ ਛੱਡਣ ਵਾਲੇ ਸਾਰੇ ਸਿੱਖ ਫੌਜੀਆਂ ਨੂੰ ਧਰਮੀ ਫੌਜੀ ਫੌਜੀਆਂ ਦੀਆਂ ਕੁਰਬਾਨੀਆਂ ਨੂੰ ਮਾਨਤਾ ਦੇ ਚੁੱਕੇ ਹਨ, ਜਦ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰ-ਬਾਰ ਮਤੇ ਤੇ ਮਤਾ ਪਾ ਕੇ ਧਰਮੀ ਫੌਜੀਆਂ ਨੂੰ ਕੈਟਾਗਰੀਆਂ ਵਿੱਚ ਵੰਡ ਕੇ ਕੁਰਬਾਨੀਆਂ ਨੂੰ ਖਤਮ ਕਰ ਰਹੀ ਹੈ, ਜਿਸ ਨੂੰ ਧਰਮੀ ਫੌਜੀ ਬਰਦਾਸ਼ਤ ਨਹੀਂ ਕਰਨਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰਨ ਲਈ ਸਾਨੂੰ ਲੋੜ ਪਈ ਆ, ਇਸ ਚੀਜ਼ ਦੀ ਸਾਨੂੰ ਬਹੁਤ ਜ਼ਿਆਦਾ ਇੱਕ ਦੁੱਖ ਵਾ ਕਿ ਅਸੀਂ ਜਿਹੜਾ ਪ੍ਰੈਸ ਦੇ ਵਿੱਚ ਆਏ ਆ।
ਕਿਉਂਕਿ ਧਰਮੀ ਫੌਜੀ ਦੀ ਕੁਰਬਾਨੀ ਜਿਹੜੀ ਆ ਉਹ ਲੁਕੀ ਛੁਪੀ ਕੁਰਬਾਨੀ ਨਹੀਂ ਗੀ। ਇਹਨਾਂ ਨੇ ਆਪਣੀਆਂ ਧਰਮ ਤੇ ਕੌਮ ਦੀ ਖਾਤਰ ਜਿਹੜਾ ਵਾ ਇਹਨਾਂ ਬੈਰਕਾਂ ਛੱਡ ਕੇ ਧਰਮ ਤੇ ਕੌਮ ਦੀ ਪੱਗ ਬਚਾਈ ਆ। ਜੇਕਰ ਅਸੀਂ ਇਹਦੇ ਤੇ ਵਿਚਾਰ ਕੀਤਾ ਜਾਵੇ ਤੇ ਜੋ ਸਰਕਾਰ ਨੇ ਉਦੋਂ ਮਨਸੂਬੇ ਹੀ ਉਹ ਮਨਸੂਬੇ ਪੂਰੇ ਜਿਹੜੇ ਸੀ ਇਹਨਾਂ ਨੇ ਸਿੱਖ ਧਰਮ ਤੇ ਸਿੱਖ ਕੌਮ ਨੂੰ ਖਤਮ ਕਰਨ ਦੇ ਸੀ, ਲੇਕਿਨ ਸਾਡੇ ਸਿੱਖ ਕੌਮ ਦੇ ਵਾਰਸਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੀ ਜਾਣਨ ਦੀ ਤੇ ਕੀ ਆ, ਤੇ ਉਹਦੇ ਜਾਣਨ ਦੀ ਬਜਾਏ, ਧਰਮੀ ਫੌਜੀਆਂ ਦੀ ਤੰਗੀ ਦੀ ਬਜਾਏ ਇਹਨਾਂ ਨੇ ਸਾਡੇ ਨਾਲ ਵਤੀਰਾ ਜਿਹੜਾ ਵਾ ਸ਼੍ਰੋਮਣੀ ਕਮੇਟੀ ਜਿਹੜੀ ਬਹੁਤ ਜ਼ਿਆਦਾ ਗਲਤ ਵਰਤ ਰਹੀ ਆ। ਅੱਜ ਲੋੜ ਹੀ ਜਿਹੜਾ ਬੈਰਕਾਂ ਛੱਡ ਕੇ ਨੇ ਧਰਮੀ ਫੌਜੀਆਂ ਦੇ ਨਾਲ ਵਿਚਾਰ ਕਰਨ ਦੀ ਲੋੜ ਕਿ ਤੁਸੀਂ ਬੈਰਕਾਂ ਕਿਉਂ ਛੱਡੀਆਂ। ਉਦੋਂ ਇਹ ਅੱਗੇ ਨਿਕਲਣਾ ਸੀ ਕਿ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ ਤੇ ਅਸੀਂ ਉਸ ਦਰਦ ਨੂੰ ਸਹਾਰ ਨਹੀਂ ਸਕੇ। ਔਰ ਉਸ ਤੋਂ ਬਾਅਦ ਜੋ ਇਹਨਾਂ ਦੇ ਨਾਲ ਰਸਤੇ ਦੇ ਵਿੱਚ ਹਾਲਾਤ ਹੁੰਦੇ ਨੇ, ਜੋ ਇਹਨਾਂ ਦੇ ਨਾਲ ਅੰਡਰ ਅਰੈਸਟ ਹਾਲਾਤ ਹੁੰਦੇ ਨੇ, ਜੋ ਇਹਨਾਂ ਦੇ ਨਾਲ ਜੇਲ੍ਹਾਂ ਦੇ ਵਿੱਚ ਹਾਲਾਤ ਹੁੰਦੇ ਰਹੇ, ਉਹਨਾਂ ਚੀਜ਼ਾਂ ਨੂੰ ਜਾਣਨ ਤੋਂ ਬਾਅਦ ਵੀ ਦੀ ਕੋਸ਼ਿਸ਼ ਨਹੀਂ ਕੀਤੀ। ਕਿਸੇ ਸ਼ਹੀਦ ਦੇ ਪਰਿਵਾਰ, ਕਿਸੇ ਜ਼ਖਮੀ ਦਾ ਹਾਲ ਚਾਲ ਪੁੱਛਣ ਦੀ ਬਜਾਏ, ਕਿਸੇ ਪੀੜਤ ਦਾ ਹਾਲਾਤ ਪੁੱਛਣ ਦੀ ਬਜਾਏ ਇਹਨਾਂ ਨੇ ਕੀ ਕੀਤਾ ਸਾਡੀਆਂ ਮੰਗਾਂ ਨੂੰ ਤੇਈ ਅਗਸਤ ਦੋ ਹਜ਼ਾਰ ਇੱਕੀ ਨੂੰ ਇਹਨਾਂ ਮਤਾ ਪਾਤਾ ਕਿ ਸਿਰਫ ਸ਼ਹੀਦ ਧਰਮੀ ਫੌਜੀ ਤੇ ਜਨਰਲ ਕੋਰਟ ਮਾਰਸ਼ਲ ਵਾਲੇ ਧਰਮੀ ਫੌਜੀ ਨੇ। ਉਸ ਤੋਂ ਬਾਅਦ ਫਿਰ ਅਸਾਂ ਇਹਨਾਂ ਨੂੰ ਅਪੀਲ ਕੀਤੀ ਤੇ ਇਹਨਾਂ ਨੇ ਇੱਕੀ ਜੁਲਾਈ ਦੋ ਹਜ਼ਾਰ ਤੇਈ ਨੂੰ ਸਾਡੀ ਸਬ ਕਮੇਟੀ ਨਾਲ ਮੀਟਿੰਗ ਹੁੰਦੀ ਆ, ਜਿਹਦੇ ਵਿੱਚ ਇਹਨਾਂ ਨੇ ਦੋ ਸੌ ਬਾਹਠ ਧਰਮੀ ਫੌਜੀ ਜਨਰਲ ਕੋਰਟ ਮਾਰਸ਼ਲ ਵਾਲੇ ਕਰਾਤੇ। ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਨਰਲ ਕੋਰਟ ਮਾਰਸ਼ਲ ਤਿੰਨ ਸੌ ਨੌ ਧਰਮੀ ਫੌਜੀਆਂ ਦਾ ਹੋਇਆ। ਇਹਨਾਂ ਨੇ ਕਿਸ ਹਿਸਾਬ ਨਾਲ ਦੋ ਸੌ ਬਾਹਠ ਪਾਤੇ, ਇਹ ਸ਼੍ਰੋਮਣੀ ਕਮੇਟੀ ਜਾਣਦੀ ਆ, ਔਰ ਇਹਨਾਂ ਸ਼ਹੀਦ ਧਰਮੀ ਫੌਜੀ ਪਾਤੇ। ਫਿਰ ਸਾਡੀ ਜਿਹੜੀ ਆ ਸਾਡੀ ਆਪਣੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਚੌਵੀ ਨਵੰਬਰ ਦੋ ਹਜ਼ਾਰ ਤੇਈ ਨੂੰ ਮੀਟਿੰਗ ਹੁੰਦੀ ਆ, ਜਿਹਦੇ ਵਿੱਚ ਅਸੀਂ ਆਪਣੀਆਂ ਮੰਗਾਂ ਰੱਖਦੇ ਆ ਤੇ ਉਹਦੇ ਵਿੱਚ ਮਤਾ ਫੇਰ ਇਹ ਪਾ ਦਿੰਦੇ ਨੇ ਕਿ ਤਿੰਨ ਸੌ ਨੌ ਧਰਮੀ ਫੌਜੀ ਨੇ ਜਨਰਲ ਕੋਰਟ ਮਾਰੇ ਤੇ ਬਾਕੀ ਦਾ ਮੈਨੂੰ ਪਤਾ ਨਹੀਂ ਇਹਨਾਂ ਕੀ ਪਾਇਆ ਕੀ ਨਹੀਂ ਪਾਇਆ, ਕਿਉਂਕਿ ਸਾਨੂੰ ਮਤਾ ਨਹੀਂ ਦਿੰਦੇ। ਉਸ ਮੰਗ ਨੂੰ ਫਿਰ ਅਸੀਂ ਜਿਹੜਾ ਇਹਨਾਂ ਦੇ ਅੱਗੇ ਅਪੀਲ ਕੀਤੀ ਆ, ਜਿਹੜੀ ਹੁਣ ਇੱਕ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ ਹੁੰਦੀ ਆ, ਉਹਦੇ ਮਤਾ ਜਿਹੜਾ ਵਾ ਜਦੋਂ ਮੀਟਿੰਗ ਹੁੰਦੀ ਆ ਉਹਦੇ ਵਿੱਚ ਸਾਨੂੰ ਇੰਨਾ ਕੁ ਜਲੀਲ ਕਰਦੇ ਨੇ, ਬਾਰ-ਬਾਰ ਪੁੱਛਦੇ ਨੇ। ਜਦੋਂ ਗੱਲ ਜਨਰਲ ਕੋਰਟ ਮਾਰਸ਼ਲ ਵਾਲਿਆਂ ਦੀ ਚੱਲਦੀ ਆ ਉਹ ਸੋਚਦੇ ਨੇ ਕਿ ਜੀਸੀਐਮ ਹੋਇਆ, ਜਦੋਂ ਡਿਸਮਿਸ ਫਰਾਮ ਸਰਵਿਸ ਵਾਲਿਆਂ ਦੀ ਚੱਲਦੀ ਉਹ ਕਹਿੰਦੇ ਨੇ ਇਹਨਾਂ ਦਾ ਜੀਸੀਐਮ ਹੋਇਆ। ਉੱਥੇ ਵਿਚਾਰ ਕੀਤੀ ਕਿ ਜਿਹੜਾ ਜੀਸੀਐਮ ਆ ਇਹ ਸਮਰੀ ਕੋਰਟ ਮਾਰਸ਼ਲ ਵਾਲੇ ਜਿਹੜਾ ਕੋਈ ਅਧਿਕਾਰੀ ਜਿਹੜਾ ਡਿਸਮਿਸ ਫਰਾਮ ਸਰਵਿਸ ਕਰ ਸਕਦਾ, ਇਹਨਾਂ ਦਾ ਜਨਰਲ ਕੋਰਟ ਮਾਰਸ਼ਲ ਹੁੰਦਾ, ਸਿੱਧੇ ਡਿਸਮਿਸ ਫਰਾਮ ਸਰਵਿਸ ਹੋਏ ਨੇ। ਉਹਨਾਂ ਦੀ ਤਕਲੀਫ ਸੁਣਨ ਲਈ, ਉਹਨਾਂ ਨੂੰ ਜਾਣਨ ਵਾਸਤੇ ਜਾਂ ਧਰਮੀ ਫੌਜੀ ਦੀ ਤਕਲੀਫ ਨੂੰ ਜਾਣਨ ਵਾਸਤੇ ਅਸੀਂ ਜਿਹੜੀ ਹੀ ਸਾਰੀ ਮੰਗ ਹੱਥ ਜੋੜ ਕੇ ਅਪੀਲ ਕੀਤੀ ਆ ਸਬ ਕਮੇਟੀ ਦੇ ਅੱਗੇ।
ਭਈ ਤੁਸੀਂ ਇੱਕੋ ਸਾਨੂੰ ਕੁਛ ਨਾ ਦਿਓ, ਅਸੀਂ ਨਹੀਂ ਲੈਂਦੇ। ਤੁਹਾਡੇ ਅੱਗੇ ਇੱਕੋ ਬੇਨਤੀ ਹੈ ਕਿ ਜਿਹੜਾ ਜੂਨ ਉੱਨੀ ਸੌ ਚੁਰਾਸੀ ਨੂੰ ਬੈਰਕ ਛੱਡ ਕੇ ਧਰਮੀ ਫੌਜੀ ਜਿਹੜਾ ਵਾ ਅੰਮ੍ਰਿਤਸਰ ਨੂੰ ਚਾਲੇ ਪਾਤੇ ਆ, ਉਹ ਧਰਮੀ ਫੌਜੀ ਮੰਨਿਆ ਜਾਵੇ। ਲੇਕਿਨ ਉਹਦਾ ਜਿਹੜਾ ਮਤਾ ਵਾ ਉਹਦਾ ਜਿਹੜਾ ਮਤਾ ਵਾ ਉਹ ਇਹਨਾਂ ਨੇ ਫੇਰ ਉੱਥੇ ਪਾਤਾ। ਪਹਿਲੀ ਗੱਲ ਤੇ ਮੇਰੀ ਮੰਗ ਨੂੰ ਉਹਨਾਂ ਨੇ ਗਲਤ ਲਿਖ ਦਿੱਤਾ। ਉੱਥੇ ਕੀਤਾ ਕਿ ਧਰਮੀ ਫੌਜੀਆਂ ਨੇ ਮੰਗ ਕੀਤੀ ਕਿ ਇਹਦੀ ਸਾਡੀ ਕੁਰਬਾਨੀ ਦੀ ਸ਼ਲਾਘਾ ਕੀਤੀ ਜਾਏ, ਜਦ ਕਿ ਮੈਂ ਉੱਥੇ ਕਹਿੰਦਾ ਕਿ ਧਰਮੀ ਫੌਜੀ ਬੈਰਕ ਛੱਡ ਵਾਲੇ ਮੰਨੇ ਜਾਣ। ਫਿਰ ਅੱਗੇ ਜਾ ਕੇ ਕਹਿੰਦੇ ਕਿ ਪੰਜ ਨਵੰਬਰ ਪੰਜ ਜੁਲਾਈ ਦੋ ਹਜ਼ਾਰ ਚੌਵੀ ਨੂੰ ਅੰਤਰਮ ਕਮੇਟੀ ਦੇ ਵਿੱਚ ਫੈਸਲਾ ਲਿਆ ਜਾਂਦਾ ਕਿ ਅਸੀਂ ਧਰਮੀ ਫੌਜੀਆਂ ਦੀ ਕੁਰਬਾਨੀ ਦੀ ਸ਼ਲਾਘਾ ਕਰਦੇ ਹਾਂ। ਇੱਥੇ ਇਹ ਲਫ਼ਜ਼ ਸ਼ਲਾਘਾ, ਧਰਮੀ ਫੌਜੀ ਜੇਕਰ ਸਾਨੂੰ ਚਾਲੀ ਸਾਲ ਬਾਅਦ ਅੱਜ ਧਰਮੀ ਫੌਜੀ ਵੀ ਨਹੀਂ ਮੰਨਦੀ ਸ਼੍ਰੋਮਣੀ ਕਮੇਟੀ, ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਪ੍ਰੈਸ ਦੇ ਅੱਗੇ ਆਉਣਾ ਪਿਆ। ਔਰ ਅੱਜ ਮੈਂ ਬੇਨਤੀ ਕਰਦਾ ਵਾਂ ਹੱਥ ਜੋੜ ਕੇ ਸਿੰਘ ਸਾਹਿਬਾਨ ਨੂੰ, ਗਿਆਨੀ ਰਘਵੀਰ ਸਿੰਘ ਦੇ ਅੱਗੇ ਬੇਨਤੀ ਕਰਾਂਗੇ ਟਾਈਮ ਲੈ ਕੇ ਮਿਲ ਕੇ ਉਹ ਵੀ ਸਾਨੂੰ ਸਮਾਂ ਦੇਣ। ਉਸ ਤੋਂ ਬਾਅਦ ਅਸੀਂ ਸਿੰਘ ਸਾਹਿਬਾਨ ਤੋਂ ਬਾਅਦ ਅਸੀਂ ਹਰਜਿੰਦਰ ਸਿੰਘ ਪ੍ਰਧਾਨ ਸ਼੍ਰੋਮਣੀ ਕਮੇਟੀ ਹਰਜਿੰਦਰ ਸਿੰਘ ਧਾਮੀ ਨੂੰ ਮਿਲਾਂਗੇ, ਸਮਾਂ ਲੈ ਕੇ ਫਿਰ ਅਪੀਲ ਕਰਾਂਗੇ। ਫਿਰ ਅਸੀਂ ਗਿਆਨੀ ਹਰਪ੍ਰੀਤ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਦੇ ਔਰ ਸਾਬੋ ਕੀ ਤਲਵੰਡੀ ਦੇ ਜਿਹੜੇ ਜਥੇਦਾਰ ਨੇ ਮੌਜੂਦਾ, ਉਹਨਾਂ ਨੂੰ ਜਾ ਕੇ ਟਾਈਮ ਲੈ ਕੇ ਮਿਲ ਕੇ ਅਪੀਲ ਕਰਾਂਗੇ ਤੇ ਇਹ ਜਿਹੜਾ ਮਤਾ ਵਾ ਉਹਨਾਂ ਨੂੰ ਵਿਖਾਵਾਂਗੇ ਕਿ ਸਾਡੀ ਮੰਗ ਇਹ ਹੀ ਕਿ ਜਿਹੜਾ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਬੈਰਕ ਛੱਡ ਕੇ ਧਰਮੀ ਫੌਜੀ ਜਿਹੜਾ ਵਾ ਉਹ ਅੰਮ੍ਰਿਤਸਰ ਨੂੰ ਚਾਲੇ ਪਾਤੇ, ਉਸ ਨੂੰ ਧਰਮੀ ਫੌਜੀ ਮੰਨਿਆ ਜਾਵੇ। ਲੇਕਿਨ ਇਸ ਮਤੇ ਦੇ ਵਿੱਚ ਫੇਰ ਸਾਨੂੰ ਗੁੰਗਲੂਆਂ ਨਾਲ ਮਿੱਟੀ ਝਾੜ ਕੇ ਸਾਨੂੰ ਟੋਫੀ ਦੇ ਕੇ ਜਿੱਦਾਂ ਨਿਆਣੇ ਨੂੰ ਤੋਰ ਦਈਦਾ, ਸਾਨੂੰ ਆਹ ਮਤਾ ਦੇ ਕੇ ਸਾਨੂੰ ਸਾਡੀ ਮੰਗ ਜਿਹੜੀ ਆ ਚਾਲੀ ਸਾਲ ਬਾਅਦ ਕਰਤੀ। ਔਰ ਮੈਂ ਇੱਥੇ ਜਿੱਥੇ ਸਿੰਘ ਸਾਹਿਬਾਂ ਨੂੰ ਅਪੀਲ ਕਰਾਂਗਾ, ਜਿੱਥੇ ਮੈਂ ਪ੍ਰਧਾਨ ਸਾਹਿਬ ਨੂੰ ਅਪੀਲ ਕਰਾਂਗਾ, ਜਿੱਥੇ ਮੈਂ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਾਹਿਬ ਨੂੰ ਬੇਨਤੀ ਕਰਾਂਗਾ, ਉੱਥੇ ਮੈਂ ਸਮੁੱਚੀ ਧਰਮੀ ਫੌਜੀ ਜਥੇਬੰਦੀ ਨੂੰ ਅਪੀਲ ਕਰਾਂਗਾ, ਸਿੱਖ ਕੌਮ ਨੂੰ ਅਪੀਲ ਕਰਾਂਗਾ। ਸਾਡੀ ਸਿੱਖ ਕੌਮ ਨੂੰ ਅਪੀਲ ਕਰਨੀ ਤਾਂ ਬਣਦੀ ਆ ਕਿ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ ਤੇ ਫੌਜੀਆਂ ਨੇ ਬੈਰਕਾਂ ਛੱਡੀਆਂ, ਉਹ ਅਕਾਲ ਤਖਤ ਜਿਹੜਾ ਧਰਮੀ ਫੌਜੀਆਂ ਨੇ ਉਹ ਸਿੱਖ ਕੌਮ ਦਾ ਅਕਾਲ ਤਖਤ ਆ, ਗੁਰੂ ਨਾਨਕ ਨਾਮ ਲੇਵਾ ਦਾ ਸੰਗਤ ਦਾ ਵਾ। ਇਸ ਕਰਕੇ ਜੇਕਰ ਸਾਡਾ ਹੁਣ ਵੀ ਹੱਲ ਨਾ ਹੋਇਆ ਤੇ ਫਿਰ ਅਸੀਂ ਜਿਹੜਾ ਵਾ ਧਰਮੀ ਫੌਜੀ ਸਮੁੱਚੀ ਨੂੰ ਸੱਦ ਕੇ ਆਪਣੀ ਇੱਕ ਵੱਡਾ ਇਕੱਠ ਕਰਾਂਗੇ, ਜਿਹਦੇ ਵਿੱਚ ਜਿਹੜੇ ਸਿੱਖ ਕੌਮ ਨੂੰ ਸੱਦਾ ਦੇਵਾਂਗੇ, ਸਿੱਖ ਕੌਮ ਵੀ ਵਿੱਚ ਆਏਗੀ। ਔਰ ਫਿਰ ਅਸੀਂ ਇੱਕ ਵੱਡਾ ਇਕੱਠ ਕਰਕੇ ਜਿਹੜਾ ਵਾ ਆਪਣਾ ਜਿਹੜਾ ਫੈਸਲਾ ਵਾ ਜਾਂ ਆਪਣੀ ਮੰਗ ਵਾ ਜਿਹੜੀ ਇਹ ਆਪਾਂ ਇਸ ਵੇਲੇ ਦਫ਼ਤਰਾਂ ਦੇ ਚੱਕਰ ਮਾਰਨ ਨਾਲੋਂ ਫਿਰ ਅਸੀਂ ਜਿਹੜਾ ਵਾ ਸੰਗਤ ਦੇ ਵਿੱਚ ਖੁੱਲੇ ਆਮ ਜਿਹੜਾ ਪ੍ਰੈਸ ਦੇ ਥਰੂ ਜਾਵਾਂਗੇ।